ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਤਿੰਨ ਵਹਿੜਾਂ ਦਿਖਾਵਾਂਗੇ ਤੇ ਇੱਕ ਦਿਖਾਵਾਂਗੇ ਬਾਈ ਦੀ ਘਰ ਦੀ jhooti ਪਲੂਣ, ਪਹਿਲਾ ਸੂਆ ਸੂਈ ਹੈ, ਦੋ ਦੰਦ। ਸਟਾਰਟਿੰਗ ਆਪਾਂ ਕਰਦੇ ਵਹਿੜਾਂ ਤੋਂ, ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ BARNALA ਜੀ।
ਮੋਬਾਈਲ ਨੰਬਰ ਜੀ?
62838 71527।
62838 71527।
ਹਾਂਜੀ।
ਪਹਿਲਾ ਨੰਬਰ ਜਿਹੜੇ ਆਪਾਂ ਕਾਫੀ ਕਲਰ ਦੇ ਵਿੱਚ ਵਹਿੜ ਦੇਖੀ ਨਾ, ਜਰਸੀ ਅੰਗ ਚ ਆ ਗਈ ਹਨਾ?
ਜਰਸੀ ਕ੍ਰਾਸ ਆ ਵੀਰੇ, ਪਿਓਰ ਜਰਸੀ ਨਹੀਂ, ਕ੍ਰਾਸ।
ਹਾਂ, ਮੈਂ ਪਿਓਰ ਕਹੀ ਜੇ ਜਰਸੀ ਹੈ ਨਹੀਂਗੀ।
ਹਾਂ, ਕ੍ਰਾਸ ਆ ਜੀ।
ਤੇ ਕਿਹੜਾ ਸੂਆ ਸੂੰਦੀ ਆ?
ਇਹ ਸੂਆ ਕਹਿਣ ਨੂੰ ਦੂਜਾ ਕਹਿੰਦੇ, ਜੈਨ ਨੂੰ ਤੀਜਾ ਸੂਆ ਸੂੰਦੀ ਹੈ ਵੀਰੇ, ਆਪਣੇ ਬੰਦਿਆਂ ਤੋਂ ਹੀ, ਖਾਸ ਬੰਦਿਆਂ ਤੋਂ।
ਠੀਕ ਹੈ।
ਹਾਂਜੀ।
ਤੇ ਕਿੰਨੇ ਕੁ ਦਿਨ ਲੈਂਦੀ ਆ?
ਦਿਨ ਇੱਕ ਹਫ਼ਤਾ ਪਿਆ ਬਾਈ ਇਹਦਾ।
ਇੱਕ ਹਫ਼ਤਾ ਸੂਣ ਚ ਬਾਕੀ ਪਿਆ। ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਵੀਰੇ ਦੂਜੇ ਸੂਏ 20 ਕਿਲੋ ਤੋਂ ਬਾਹਰ ਦਿੱਤਾ ਹੋਇਆ, ਮੂਹਰੇ ਮੌਸਮ ਵੀ ਚੰਗਾ ਆ ਗਿਆ, 20 ਕਿਲੋ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਲੇ।
ਤੇ ਕੱਚੀ ਕੱਚੀ ਆ ਕੱਲੀ?
ਕੱਲੀ ਕੱਚੀ ਕੱਚੀ ਆ ਤੇ ਨਾ ਬਰਫ ਵਰਗੀ ਠੰਡੀ ਆ, ਕੋਈ ਐ ਨਹੀਂ ਜਿਹੜਾ ਵੀ ਮਰਜ਼ੀ ਆ, ਕੋਈ ਜਦੋਂ ਗੱਭਣ ਆ ਗਈ, ਜਿਵੇਂ ਕਹਿੰਦੇ ਵੀ ਸਾਨੂੰ ਹੱਥ ਨਹੀਂ ਲਵਾਉਂਦੀ, ਕ੍ਰਾਸ ਆ ਜਾਂ ਕੁਛ ਐ ਕਰੂ, ਕੋਈ ਚੱਕਰ ਨਹੀਂ, ਪੂਛ ਚੱਕ ਕੇ ਖੜ ਗਈ।
ਸੋ ਇੱਕ ਗੱਲ ਮੈਂ ਹੋਰ ਦੱਸਦਾ, ਇਹਦੇ ਵਿੱਚ ਹੈਗਾ ਹਲਕਾ ਕ੍ਰਾਸ, ਪਰ ਇਹਨੂੰ ਹੁੰਦਾ ਕੁਛ ਨਹੀਂ ਇਹਨੂੰ, ਪਰ ਇਹ ਸਾਫ ਸੁਥਰੇ।
ਹਾਂ, ਉਹ ਤੋਰ ਦੇ,
ਜਿਹੜੀ ਬਾਹਲੀ ਪਿਓਰ ਵੀ ਆਪਾਂ ਲੈ ਲੈਂਦੇ ਆ, ਉਹ ਖਰਾਬ ਹੋ ਜਾਂਦੇ।
ਤੋਰ ਦੇ।
ਮੇਰਾ ਆਪਦੇ ਰੁਪਈਏ ਖਰਾਬ ਹੋਏ ਰਹੇ, 3-4 ਦਿਨ ਹੋ ਗਏ, ਬਾਹਲੀ ਨਜਾਇਜ਼ ਪਿਓਰ ਸੀ। ਹਲਕਾ ਜਿਹਾ ਬਲੱਡ ਹੋਵੇ ਨਾ ਵਿੱਚ ਕ੍ਰਾਸ ਵਾਲਾ, ਉਹ ਨਜ਼ਾਰੇ ਦਾ ਰਹਿੰਦਾ ਦੁੱਧ ਪੀਣ ਦੀ ਖਾਤਰ, ਪਰ ਬਰੀਡ ਜਿਵੇਂ ਮਰਜ਼ੀ ਤਿਆਰ ਕਰ ਲਓ ਇਹਤੇ।
ਫੈਟ ਗ੍ਰੈਵਿਟੀ ਬਹੁਤ ਵਧੀਆ ਆਉਣੀ ਆ ਬਾਈ ਗਾਂ ਦੀ ਨੂੰ।
ਠੀਕ ਹੈ। ਸੋ ਇਹ ਤੇ ਸੀਮੈਂਟ ਰਖਾ ਕੇ ਜਰਸੀ ਬਰੀਡ ਘਰੇ ਤਿਆਰ ਕਰ ਲਾਂਗੇ, ਕੱਟ ਜੂਗੀ। ਸੋ ਜਿਹੜੀ ਨਰੋਲ ਜਰਸੀ ਬਾਹਰੋਂ ਆ ਜਾਂਦੀ ਆ, ਉਹ ਆਪਣੇ ਮੰਨ ਕੇ ਥੋੜਾ ਵਾਤਾਵਰਨ ਨਾਲ ਸੂਟ ਘੱਟ ਕਰਦੀ ਆ।
ਬਾਕੀ ਜਿੰਦ ਜਾਨ ਵਾਲੀ ਕੋਈ ਲਿੱਸੀ ਲਾਮੀ ਨਹੀਂ, ਆਪਾਂ ਕਹਿ ਦਈਏ ਕੋਈ ਲਿੱਸੀ ਆ ਲਾਮੀ ਆ।
ਠੀਕ, ਵਜਨ ਮੌਜੂਦ ਬਹੁਤ ਆ ਹਨਾ।
ਪੂਰਾ
ਠੀਕ ਹੈ। ਸੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਕਾਫੀ ਕਲਰ ਦੇ ਵਿੱਚ ਆ ਗਈ, ਜਰਸੀ ਕ੍ਰਾਸ, ਲੇਵੇ ਵਾਲੇ ਪਾਸੇ ਪੂਰੀ ਓਕੇ ਆ। ਹਫਤੇ ਦੀ ਕੱਚੀ ਆ, ਦੁੱਧ 20 ਲੀਟਰ ਮੰਨ ਕੇ ਲੈ ਲਿਓ। ਇੰਨੀ ਕੁ ਐਵਰੇਜ ਇਹਦੀ ਗਵਾਹੀ ਭਰਦਾ ਹਵਾਨਾ, ਬੇਸ਼ੱਕ 18 ਦੇ ਦੇ, ਪਰ ਦੋ ਸਿੱਟੂ ਫੈਟ ਵਾਲਾ ਜਮਾ ਹਨਾ।
ਹਾਂ, ਰੇਟ ਵੀਰੇ ਫੋਨ ਤੇ ਕਰ ਲਾਂਗੇ ਕੱਚੀ ਦੇ ਹਿਸਾਬ ਨਾਲ, ਕਿਉਂ ਜੇ ਆਪਣੇ ਕੋਲ 4 ਦਿਨ ਖੜਦਾ ਪਸ਼ੂ ਫਿਰ ਉਹ ਜਿਹਾ ਰੇਟ ਹੋ ਜਾਂਦਾ।
ਰੇਟ ਕੀ ਰਹਿਣਗੇ?
ਹੋਣਗੇ ਆਪਣੇ ਰੇਟ ਜਾਇਜ਼, ਅੱਗੇ ਵੀ ਆਪਾਂ ਪਾਉਣੇ ਵੀਡੀਓ ਕੋਈ ਆ।
ਠੀਕ ਹੈ, ਰੇਟ ਜਾਇਜ਼ ਹੋਣਗੇ। ਤੇ ਲੇਵੇ ਦੀ ਸਾਫ ਸੁਥਰੀ ਹੈ, ਮਿਲਕ ਵੇਨ ਵਗੈਰਾ ਦੇਖੋ ਥੱਲੇ, ਸੋਹਣੀ ਚੰਗੀ। ਅੱਗੇ 2 ਨੰਬਰ ਦੀ ਗੱਲ ਕਰੀਏ ਆਪਾਂ।
ਇਹ ਵੱਛੀ ਬਈ ਦੂਜਾ ਸੂਆ ਸੂੰਦੀ ਆ, ਦੂਜਾ ਸੂਆ ਸੂੰਦੀ ਆ, 5-4 ਦਿਨ ਲਈ ਕੱਢਦੀ ਆ ਇਹ।
ਦੂਜਾ ਸੂਆ, ਲੇਵੇ ਲੂਵੇ ਪੂਰੀ ਸਾਫ ਆ ਜਾਵਾ ਹਨਾ।
ਦੁੱਧ 20 ਕਿਲੋ ਤੋਂ ਬਾਹਰ ਤੂੰ 22 ਦੇ ਦੇ, 24 ਦੇ ਦੇ, ਆਪਾਂ 20 ਕਿਲੋ ਕਹਿ ਕੇ ਦੇਣੀ ਹੈਗੀ।
ਰੇਟ ਜੈਨੂਅਨ ਹੋਊਗਾ?
ਰੇਟ ਬਿਲਕੁਲ ਜੈਨੂਅਨ ਹੋਣਗੇ ਆਪਣੇ ਤਿੰਨੇ ਚਾਰੇ ਪਸ਼ੂਆਂ ਦੇ, ਬਸ 5-4 ਦਿਨ ਕੱਢੂ ਬਈ।
ਦਿਨ ਪੰਜ ਚਾਰ ਹੀ ਕੱਢੂ, ਬਾਹਲਾ ਨਹੀਂ ਕੱਢਦੀ ਹਨਾ। ਠੀਕ ਆ, ਤੋਰੀ ਬਾਹਰ ਨੂੰ। ਸੋ ਫਿਰ ਦੂਜੇ ਨੰਬਰ ਜਿਹੜੀ ਵਹਿੜ ਦੇਖਦੇ ਪਏ ਆਪਾਂ, ਸਾਫ ਸੁਥਰੀ, ਕੱਦ ਕਾਠ ਬਹੁਤ ਆ ਤੇ ਦੂਜਾ ਸੂਆ ਸੂੰਦੀ ਆ, ਫਿਟਿੰਗ ਵਾਲਾ ਹਵਾਨਾ ਜਮਾ ਤੇ ਜਿੰਦ ਜਾਨ ਵਾਲੀ ਵਧੀਆ ਸੁਨੱਖੀ ਵਹਿੜ ਆ ਗਈ। ਦੁੱਧ 20 ਲੀਟਰ ਮੰਨ ਕੇ ਲੈ ਲਿਓ, ਐਵਰੇਜ ਇਹਦੀ ਮੰਨ ਕੇ ਚਲੋ 22 23 ਜਿਹੜੀ ਵੀ ਹੈਗੀ ਆ। ਤੇ ਸਾਈਜ਼ ਇਹਦਾ ਆ ਗਿਆ ਮੰਨ ਕੇ ਚਲੋ ਮੀਡੀਅਮ ਆ, HF ਚ ਗਈ ਹਨਾ।
ਹਾਂ ਵੀਰੇ, ਬਾਕੀ ਥਣ ਜਿਵੇਂ ਚਾਰੇ ਗੁੱਠਾਂ 'ਚ ਲੱਗੇ ਹੋਏ ਆ, ਕੋਈ ਸਾਈਜ਼ ਆ ਚਾਰੇ ਥਣਾਂ ਦਾ, ਕੋਈ ਛੋਟਾ ਵੱਡਾ ਨਹੀਂ ਆ, ਕੋਈ ਪਾਸਾ।
ਠੀਕ ਹੈ, ਚਾਹੇ ਆਪਾਂ ਮਸ਼ੀਨੀ ਚਵਾਈ ਕਰ ਲਈ, ਚਾਹੇ ਹੱਥੀ।
ਤਿੰਨੇ ਵਹਿੜਾਂ ਕੋਈ ਐ ਨਹੀਂ ਚਾਹੇ ਹੱਥੀ। ਹਾਂ, ਤਿੰਨੇ ਵਹਿੜੇ ਹੱਥੀ ਚਵਾਈ ਵਾਲੀਆਂ ਪੂਰਾ ਵਧੀਆ, ਜਿਹੜਾ ਵੀ ਮਰਜ਼ੀ ਹੋਵੇ।
ਸੋ ਵਹਿੜਾਂ ਪੂਰੀਆਂ ਸਾਫ਼ ਆ ਜਮਾ, ਮੰਨ ਕੇ ਚਲੋ ਵੀ ਕਹਿੰਦਾ ਬੰਦਾ ਆ ਗਿਆ, ਇਹ ਤਾਂ ਗੱਲ ਹੈ ਨਹੀਂ ਉਹਦੇ ਵੀ ਨਾ ਫਿੱਟ ਨਹੀਂ ਆਉਣਗੀਆਂ। ਤੇ ਵਹਿੜਾਂ ਚੰਗੀਆਂ, ਲੇਵਾ ਦੇਖੋ ਜਮਾ, ਥਣ ਥੂਣ ਦੇਖੋ ਨੇੜ ਤੋਂ, ਚਾਰੇ ਨਿਖੜਵੇਂ, ਮਿਲਕ ਵੇਨ ਵਗੈਰਾ ਚੰਗੀ ਹੈ। ਤੇ ਤੀਜੇ ਨੰਬਰ ਜਿਹੜੀ ਵੱਛੀ ਦੇਖੀ ਨੇ ਆਪਾਂ,
ਇਹ ਵੀ ਬਈ ਦੂਜਾ ਸੂਏ ਸੂੰਦੀ ਆ।
ਦੂਜਾ ਸੂਆ,
ਹਾਂ, ਇਹ ਵੀ 2-4 ਦਿਨ ਕੱਢ ਜੂਗੀ।
2-4 ਦਿਨ ਕੱਢ ਜੂਗੀ ਤੇ ਥਣ ਗੁੱਲੇ ਵਾਲਾ ਜਮਾ ਹਨਾ।
ਇਹ ਵੀ ਮੁੱਠੀ ਚਵਾਈ ਵਾਲਾ ਥਣ ਆ ਬਈ, ਟੱਚ ਦਾ ਡਰ ਹੈਗਾ ਪੂਰਾ, ਕੋਈ ਐਂ ਟੁੱਟ ਮਾਲਾ ਉਪਮਾ ਲੇਵਾ ਨਹੀਂਗਾ।
ਠੀਕ ਹੈ,
ਦੁੱਧ ਇਹਨੇ ਵੀ 20 ਕਿਲੋ ਤੋਂ ਬਾਹਰ ਨਾ, 20-20 ਕਿਲੋ ਮੰਨ ਕੇ ਤਿੰਨੇ ਵੜਾ ਜਿਹੜੀ ਵੀ ਮਰਜ਼ੀ ਲੈ ਲੈ।
ਦਿਨ ਕੱਢ ਜੂ ਚਾਰ ਕੇ ਵੀ,
ਦਿਨ ਬਾਅਦ ਹੈ ਵੀ 4-5 ਕੱਢਦੀ ਹੈ ਜੀ।
ਲਗਭਗ ਤਿੰਨੇ ਇਕੱਠੀਆਂ ਸੂਣ ਦੇ ਕਾਬਲ ਹਨਾ।
ਹਾਂ, ਬਸ ਉਹ ਜਿਹੜੀ ਪਰਲੀ ਉਹ 2-4 ਦਿਨ ਵੱਧ ਲਊਗੀ ਜੀ, ਆ ਵੀ ਤਿੰਨ ਇਕੱਠੀਆਂ ਸੂਣਗੀਆਂ, ਇੱਕ ਅੱਧੇ ਦਿਨ ਦੇ ਫਰਕ ਨਾਲ ਸੂਣਗੀਆਂ ਦੋਨੇ ਬੈੜਾਂ, ਪਰਲੀ ਬੈੜ ਥੋੜਾ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਚੰਗਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਬਹੁਤ ਆ। ਦੂਜਾ ਸੂਆ ਸੂੰਦੀ ਪਈ ਆ ਤੇ ਲੇਵਾ ਫਿੱਟ ਫਾਟ ਜਮਾ ਫਿਟਿੰਗ ਵਾਲਾ ਹਨਾ, ਪੂਰੀ ਸਾਫ ਸੁਥਰੀ ਆ, ਮੁੱਠੀ ਵਾਲਾ ਥਣ ਜਮਾ, 20 ਦੀ ਐਵਰੇਜ ਵਾਲੀ ਬੈੜ ਇਹ ਵੀ ਹੈਗੀ ਹੈਗੀ। ਸੋ ਲੇਵਾ ਦੇਖੋ ਥੱਲੇ ਤੋਂ ਪੂਰਾ ਸੋਹਣਾ ਸਾਫ ਸੁਥਰਾ, ਚਾਰੇ ਥਣ ਨਿਕਲਵੇਂ, ਕੋਈ ਇਹ ਨਹੀਂ ਗੱਲ ਵੀ ਥਣ ਜੋੜਦੀਆਂ ਹਨਾ।
ਬੈੜਾਂ ਬਈ ਸਾਰੀਆਂ ਦੇ ਥਣੇ ਝੋਟੀ ਦੇ ਕੱਲਾ ਕੱਲਾ ਥਣ ਲੱਗਿਆ ਵਾ ਆਪਣੇ ਸਾਰੇ ਪਸ਼ੂਆਂ ਦੇ, ਐ ਨੀ ਗੱਲ।
ਠੀਕ। ਤੇ ਅੱਗੇ ਆਪਾਂ ਜਿਹੜੀ ਝੋਟੀ ਦੇਖੀ ਨੇ ਪਲੂਣ ਸੂਈ ਵੀ, ਇਹ ਕਿਹੜਾ ਸੂਆ ਸੂਈ ਆ?
ਇਹ ਕੱਟੀ ਪਹਿਲ ਪਲੂਣ ਆ ਵੀਰੇ, ਪਹਿਲਾ ਸੂਆ ਸੂਈ ਆ, ਮੂੰਹੋਂ ਦੋ ਦੰਦ ਆ ਗਈ।
ਮੂੰਹੋਂ ਦੋ ਦੰਦ, ਬੱਚਾ ਹੈਗਾ ਮੇਲ ਕਾਫ ਹਨਾ।
ਹੁਣ ਵੈਸੇ ਤਾਂ ਆਪਾਂ ਤੁਹਾਨੂੰ ਪਤਾ ਕੰਮ ਕਰਦੇ ਆ ਗੰਗ ਮੂੰਹ ਲਿਆਉਣਾ, ਇਹ ਕੱਟੀ ਆਪਣੇ ਘਰ ਦੀ ਆ।
ਆ ਇਹਦੀ ਭੈਣ ਖੜੀ ਹੈ ਹਨਾ,
ਇਹ ਇਹਦੀ ਭੈਣ ਆ ਜੀ, ਮੰਨ ਲਓ ਇੱਕ ਭੈਣ ਆਪਾਂ ਪਿਛਲੇ ਸੂਏ ਸੇਲ ਕਰਤੀ ਸੀਗੀ।
ਇਹ ਆਪਣੇ ਪਿੰਡ ਵਾਲੇ ਸਾਹਣ ਦੀ ਆ ਗਈਆਂ,
ਹਾਂ, ਇਹ ਪਿੰਡੋਂ ਆਪਣੇ ਸਾਹਣ ਉਹਦੀ ਸਰਕਾਰੀ ਮੰਨ ਲਓ ਚਵਾਈ ਹੋਈ ਵੀ ਉਹਦੀ ਮਾਂ ਦੀ। ਤੇ ਹਾਂ, ਇਹਦੀ ਮਾਂ ਆਪਣੇ ਕੋਲ 4-5 ਸੂਏ ਰਹੀ ਹੈਗੀ, ਵੀਡੀਓ ਇਹਦੀ ਮਾਂ ਦੀ, ਇਹਦੀ ਛੋਟੀ ਹੁੰਦੀਆਂ ਸਾਰੀਆਂ ਵੀਡੀਓ ਆਪਣੇ ਕੋਲ ਹੈਗੀਆਂ, ਕੋਈ ਐ ਨਹੀਂ ਕਿ ਵੀ ਆਪਣੀ ਲਿਆਂਦੀ ਘਰ ਦੀ ਕੱਟੀ ਆ।
ਡਾਕਟਰ ਕੋਲ ਸਾਹਣਾ, ਜਵਰਾਜ ਦਾ ਬੱਚਾ, ਇਹਦਾ ਆਪਾਂ ਨੂੰ ਪਤਾ ਹੈ। ਬਾਕੀ ਆਹ ਦੇਖੋ ਕੱਟੀ ਘਰੇ ਖੜੀ ਹੈ, ਉਹ ਪਿਛਲੇ ਸੂਏ ਦੀ, ਇਹ ਸੂਪੀ ਕਹਿਵਾਂ ਦਿਨ ਹੋ ਗਿਆ ਸੂਈ ਨੂੰ ਅਜੇ?
ਹਾਂਜੀ, ਇਹਨੂੰ ਚੌਥਾ ਦਿਨ ਆ ਬਈ ਅੱਜ ਪਲੂਣ ਨੂੰ, ਤੇ 10 ਕਿਲੋ ਬੋਲੀ ਤਿਆਰ ਆ ਹੁਣ, ਜਿਹੜਾ ਵੀਰ ਮਰਜ਼ੀ ਚੋਲੇ, ਕੋਈ ਐ ਨਹੀਂ ਵਿੱਚ ਆਪਾਂ ਕੱਟੀਆਂ ਕਹਿੰਦੇ 8 ਕਿਲੋ ਦਿੰਦੀ ਹੈ, 10 ਕਿਲੋ ਦਿੰਦੀ, ਚੌਥੇ ਦਿਨ ਅੱਜ 10 ਕਿਲੋ ਤਿਆਰ ਆ, ਜਿਹੜਾ ਵੀਰ ਮਰਜ਼ੀ ਆ ਕੇ ਚੋਲੇ, ਕੋਈ ਚੱਕਰ ਨਹੀਂ।
ਠੀਕ ਹੈ, ਕਹਿਣ ਦਾ ਭਾਵ ਵੀ ਅੰਦਾਜ਼ਾ ਜਿਹਾ ਫਿਰ ਕਿੱਥੇ ਜਾਵੜੂ?
ਵੀਰੇ ਇਹਦੀਆਂ ਮੰਨ ਲਓ ਆਪਣਾ ਕੱਟੀਆਂ ਇਹਦੀਆਂ ਭੈਣਾਂ ਇਹਦੀਆਂ ਚੋਂਗਾ ਆਪਾਂ 15 ਤੋਂ ਪਲੱਸ ਹੀ ਚੋਂਗਾ ਪਲੂਣ।
ਠੀਕ ਹੈ,
ਆਪਾਂ ਮੰਨ ਲਓ ਜੇ ਆਪਣੇ ਕੋਲ ਖੜ ਗਈ 5-7 ਦਿਨ ਕੱਟੀ, ਆਪਾਂ 14-15 ਕਿਲੋ ਤਾਂ ਕਰ ਦਿੰਦੇ।
ਇਹ ਉਹ ਤੇਰੀ ਵੱਡੀ ਮਹਿ ਦੀ ਆ ਗਈ ਹਨਾ, ਉਹ ਤੋਂ ਕਈ ਸੌ ਦੁੱਧ ਪੀ ਕੇ ਵੇਚੀ ਆ ਹਨਾ।
ਹਾਂ ਵੱਡੀ, ਹਾਂਜੀ ਹਾਂ, ਉਹ 17 18।
ਠੀਕ ਹੈ, ਇਹਦਾ ਭਾਵ ਯਾਰ?
ਇਹਦਾ ਆਪਾਂ ਮੁੱਲ ਕਰ ਦਿੰਦੇ ਆ ਬਈ, ਮੰਨ ਲਾ ਵੀ ਮੁੱਲ ਜੇ ਆਪਾਂ ਹੁਣ ਫੋਨ ਤੇ ਕਰ ਲਾਂਗੇ, ਫੋਨ ਤੇ ਕਰ ਲਾਂਗੇ ਮੁੱਲ।
ਠੀਕ ਹੈ, ਤੋਰ ਦੀ ਬਾਹਰ ਨੂੰ।
ਉਹ ਤੋਰੀ ਓਕੇ,
ਸੋ ਲੇਵਾ ਵਗੈਰਾ ਦੇਖੋ ਨੇੜ ਤੋਂ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਬਣੀ ਵੀ ਹੈ ਤੇ ਜਿੰਦ ਜਾਨ ਪੂਰੀ ਫੁੱਲ ਆ।
ਧਾਰਾਂ ਹੀ ਮਾਰ ਦਿੰਦੇ ਆਪਾਂ। ਕੋਈ
ਸੋ ਵੀਰੋ ਕੱਦ ਕਾਠ ਵਗੈਰਾ ਝੋਟੀਆਂ ਦੇਖ ਸਕਦੇ, ਪਿੱਠ ਪੂਰਾ ਗੋਲ ਆ ਜਮਾਂ ਤੇ ਰਾਜੀ ਸਮੀ ਪਲੀ ਵੀ ਤੇ ਜਿੰਦ ਜਾਨ ਪੂਰੀ ਫੁੱਲ ਆ ਹਨਾ। ਸਿੰਗ ਮੂੰਹ ਮੱਥਾ ਵੀ ਸੋਹਣਾ ਚੰਗਾ, ਜਵਰਾਜ ਵਾਲੀ ਲਾਈਨ ਦੇ ਵਿੱਚੋਂ ਆ ਗਈ, ਜਵਰਾਜ ਦਾ ਸਾਹਣ ਆਪਣੇ ਪਿੰਡ ਹੀ ਖੜਾ, ਉਹਦੀ ਆ ਗਈ ਧੀ ਇਹ। ਸੋ ਦੇਖੋ ਲੇਵਾ ਲੂਵਾ ਦੇਖੋ, ਥਣ ਥੁਣ ਬਣਾਇਆ ਦੂਰ ਦੂਰ ਮਾਰ ਦੂ ਪਸਮਾ ਕੇ ਤੇ।
ਪੂਰੇ ਵੱਡੇ ਇਕੱਠ ਮੰਨ ਲਓ ਕੱਦ ਚ ਆ ਵੀਰੇ, ਥਣ ਥੁਣ ਵੀ ਆਪਾਂ ਬਾਕੀ ਆਪਾਂ ਧਾਰਾਂ ਮਾਰ ਦਿੰਦੇ ਆ ਬੱਚਾ ਲਾ ਕੇ। ਕੋਈ
ਸੋ ਵੀਰੋ ਬੱਚਾ ਵਗੈਰਾ ਚੜਦੀ ਦੇਖ ਸਕਦੇ ਹੋ, ਵਧੀਆ ਬੱਚਾ ਚੜਦੇ, ਧਾਰਾਂ ਪੇ ਮਾਰ ਕੇ ਦਿਖਾ ਦਿੰਦੇ ਆ, ਮਤਲਬ ਪਸਮਾ ਮਿੰਟ 'ਚ ਹੀ ਕਰਿਆ ਹੁੰਦੀ ਹੈ ਹਨਾ।
ਆ ਬਾਈ ਬੱਚਾ ਤੇਰੇ ਸਾਹਮਣੇ ਅਜੇ ਮੰਨ ਲਓ ਇੱਕ ਮਿੰਟ ਵੀ ਨਹੀਂ ਹੋਇਆ ਲਾਏ ਨੂੰ, ਬਸ ਨਾਲ ਦੀ ਨਾਲ ਹੀ ਕੱਟੀ ਉਹਦੀ ਉਤਰੇ ਹੁੰਦੀ ਆ ਪੂਰੀ।
ਠੀਕ ਹੈ, ਠੀਕ ਹੈ, ਬੰਨ ਲਾ ਬੱਚਾ, ਧਾਰਾਂ ਮਾਰ ਕੇ ਦਿਖਾ ਦਿੰਦੇ।
ਆ ਬਣ
ਸੋ ਵੀਰੋ ਪਸਮਾ ਵਗੈਰਾ ਖੱਡੀ ਹੱਥ ਬਣੇ ਹੱਥ, ਸੋ ਥਣਾ ਪਸਮਾ ਦੇਖੋ ਤੇ ਮਾਰੀ ਧਾਰਾਂ ਇਹਦੀਆਂ।
ਚੋਣ ਦਾ ਫਿਰ ਪੂਰਾ ਪੋਲਾ ਲੱਗਦਾ ਹਨਾ?
ਪੂਰਾ ਪੋਲਾ ਬਾਈ, ਕੋਈ ਭੂਰ ਨਹੀਂ, ਕੋਈ ਸਰਲਾ ਨਹੀਂ, ਕੋਈ ਐ ਨਹੀਂ। ਮੁੱਠੀ ਨਾਲ ਚੋਲੋ, ਗੁੱਠੇ ਨਾਲ ਚੋਲੋ, ਬਾਕੀ ਕੋਈ ਔਲਾ ਪਾਣੀ ਕਰਿਆ ਕਿਸੇ ਨੇ।
ਠੀਕ ਹੈ, ਮੈਂ ਪਲੂਣ ਕੱਟੀ, ਜਿਵੇਂ ਤੀਜਾ ਚੌਥਾ ਦਿਨ ਹੋਇਆ ਸੂਈ ਨੂੰ।
ਹਾਂ।
ਕੋਈ ਮੰਨ ਕੇ ਚਲੋ ਇਹ ਗੱਲ ਨਹੀਂ ਵੀ ਮੰਨ ਕੇ ਲੱਤ ਚੱਕ ਜੇ ਹਨਾ।
ਨਾ ਨਾ, ਪੂਰਾ ਵੀ ਨਹੀਂ ਕਰਿਆ ਬਾਈ।
ਗੱਲ ਤਾਂ ਨਸਲਾਂ ਦਾ ਵੱਟਾ ਇੱਥੇ ਆ ਕੇ ਪੈਂਦਾ, ਜਦੋਂ ਆਪਾਂ ਸਾਹਣ ਤੋਂ ਮੱਝ ਕ੍ਰਾਸ ਕਰਾਉਂਦੇ ਹਾਂ, ਉਦੋਂ ਮਾੜੇ ਤੋਂ ਕ੍ਰਾਸ ਕਰਾਵੇ ਨੇ, ਉਦੋਂ ਫਿਰ ਇੱਥੇ ਰਿਜ਼ਲਟ ਆ ਕੇ ਮਾੜਾ ਮਿਲ ਜਾਂਦਾ।
ਇਹਨੇ ਪੂਰਾ ਵੀ ਨਹੀਂ ਕਰਿਆ ਬਾਈ ਇਹਨੇ ਚਵਾਈ ਨੂੰ, ਚਾਹੇ ਦੋਨੇ ਪਾਸੇ ਬਹਿ ਕੇ ਚਲੋ ਤਾਂ ਵੀ ਨਹੀਂ ਕੋਈ ਚੱਕਰ। ਅਸੀਂ ਕੱਲ ਦੋਨੇ ਪਾਸੇ ਬਹਿ ਕੇ ਚੋਲੀ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ। ਸੋ ਫਿਰ ਮੇਰੇ ਪਿੰਡ ਹੀ ਸਾਹਣ ਖੜਾ ਹੈਗਾ, ਇਹਦਾ ਬਾਪ ਜਿਹੜਾ ਖੜਾ ਹੈਗਾ ਤੇ ਉਹਦੀ ਹੈਗੀ ਧੀ, ਜਵਰਾਜ ਦਾ ਬੱਚਾ ਖੜਾ ਪਿੰਡ ਆਪਣੇ। ਸੋ ਚਵਾਈ ਚੂਈ ਦੇਖੋ ਜਮਾ,
ਬਾਕੀ ਇੱਕ ਨਾ ਬਲੂਨ ਕੱਟੀਆਂ ਦੀ ਆਪਾਂ ਕਹਿੰਦੇ ਗਾੜੀ ਹੈ ਨਹੀਂ, ਗਾੜੀ ਬਹੁਤ ਆ jhooti ਮਿਲਦੀ ਹੈ।
ਧਾਰ ਦੇਖੋ ਜਮਾ ਨਾ, ਕਿਆ ਬਾਤ ਆ।
ਹਾਂ, ਕੋਈ ਐ ਨਹੀਂ ਚਾਹੇ ਉਧਰ ਪਾਸੇ।
ਸੋ ਦੇਖੋ ਪੂਰੀ ਜਮਾ ਗੋਲ ਧਾਰ ਪੈਂਦੀ ਆ, ਕੋਈ ਚੱਕਰ ਨਹੀਂ, ਜਿਵੇਂ ਦੋ ਜਣੇ ਬੈਠੀ ਜਾਣ ਹਨਾ।
ਨਹੀਂ ਨਹੀਂ, ਕੋਈ ਚੱਕਰ ਨਹੀਂ ਬਾਈ, ਪੂਰੀ ਠੰਡੀ ਸੀਲ ਨਿਕਲੀ ਆ।
ਇਹ ਜਿਹੇ ਝੂਟੇ ਬਿਠਾਉਂਦੇ ਦੋ। ਫਿਰ ਇਹਦਾ ਭਾਵ ਯਾਰ ਫਿਰ ਫੋਨ ਤੇ ਕਰਨਾ ਆਪਾਂ।
ਇਹਦਾ ਫੋਨ ਤੇ ਕਰ ਲਾਂਗੇ ਬਾਈ।
ਠੀਕ ਆ। ਸੋ 62838 71527, ਪਿੱਠ ਪੂੜਾ ਦੇਖੋ ਤੇ ਦੂਜੇ ਪਾਸੇ ਵੀ ਆਪਾਂ ਹਵਾਨਾ ਦਿਖਾ ਦਿੰਦੇ ਆ ਤੇ ਨਾੜਾ ਨੂੜਾ ਦੇਖੋ ਜਮਾ, ਕਿਆ ਬਾਤ ਆ, ਸਾਫ ਸੁਥਰੀ। ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ।